ਬੇਭਰੋਸਗੀ ਦਾ ਮਤਾ ਲਿਆਉਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਸੀਨੀਅਰ ਡਿਪਟੀ ਮੇਅਰ ਅਸ਼ੋਕ ਕੁਮਾਰ ਨੂੰ ਉਤਾਰ ਦਿੱਤਾ ਗਿਆ ਸੀ ਸੀਟ ਤੋਂ ਅਤੇ ਹੁਣ ਸ਼ਾਮ ਲਾਲ ਜੈਨ ਨੂੰ ਬਣਾਇਆ ਗਿਆ ਸੀਨੀਅਰ ਡਿਪਟੀ ਮੇਅਰ। ਹਰਵਿੰਦਰ ਲੱਡੂ ਨੂੰ ਪਈਆਂ ਸਿਰਫ 11 ਵੋਟਾਂ ਅਤੇ ਸ਼ਾਮ ਲਾਲ ਜੈਨ ਨੂੰ ਪਈਆਂ 31 ਵੋਟਾਂ। ਪਿਛਲੇ ਲੰਬੇ ਸਮੇਂ ਤੋਂ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਹੈ ਜਿਹੜੀ ਉਹ ਬਠਿੰਡਾ ਨਗਰ ਨਿਗਮ ਦੇ ਅੰਦਰ ਖਾਲੀ ਪਈ ਸੀ ਅਤੇ ਅੱਜ ਇਸ ਦੀ ਜਿਹੜੀ ਚੋਣ ਹੋਈ ਹੈ, ਜਿੱਥੇ 30 ਵੋਟਾਂ ਪਹਿਲਾਂ ਸ਼ਾਮ ਲਾਲ ਜੈਨ ਨੂੰ ਪੈ ਚੁੱਕੀਆਂ ਸਨ ਤੇ ਉਸ ਤੋਂ ਬਾਅਦ ਜਿਹੜੀਆਂ ਕਾਂਗਰਸ ਪਾਰਟੀ ਨੇ ਆਪਣਾ ਸਮਰਥਨ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ। ਇਸ ਨੂੰ ਲੈ ਕੇ ਸ਼ਾਮ ਲਾਲ ਜੈਨ ਨੂੰ ਸੀਨੀਅਰ ਡਿਪਟੀ ਮੇਅਰ ਬਣਾ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਨਗਰ ਨਿਗਮ ਦੇ ਅੰਦਰ ਮੇਅਰ ਪਦਮਜੀਤ ਮਹਿਤਾ ਵੱਲੋਂ ਉਹਨਾਂ ਦੇ ਹਾਰ ਪਾ ਕੇ ਅਤੇ ਹੋਰ ਉਹਨਾਂ ਦੇ ਪਾਰਟੀ ਵਰਕਰਾਂ ਵੱਲੋਂ ਉਹਨਾਂ ਦੇ ਹਾਰ ਪਾ ਕੇ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ।
ਅੱਜ ਦੇ ਇਲੈਕਸ਼ਨ ਬਾਰੇ ਕੀ ਕਹੋਗੇ ਤੁਸੀਂ?
ਅੱਜ ਦੇ ਇਲੈਕਸ਼ਨ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਕਾਂਗਰਸ ਪਾਰਟੀ ਨੇ ਇੱਕ ਗਰੀਬ ਐਮਸੀ ਨੂੰ, ਦਲਿਤ ਬੰਦੇ ਨੂੰ ਆਪਣਾ ਉਮੀਦਵਾਰ ਬਣਾਇਆ ਸੀ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਵੀ ਸਾਡੇ ਸਾਰੇ ਐਸਸੀ ਭਰਾ ਵੱਡਿਆਂ ਨੂੰ ਵੋਟਾਂ ਪਾ ਕੇ, ਉਹਨਾਂ ਨੂੰ ਗਰੀਬ ਬੰਦਾ ਪਸੰਦ ਨਹੀਂ ਆਇਆ। ਕੋਈ ਗੱਲ ਨਹੀਂ, ਪ੍ਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਖੁਸ਼ ਰੱਖੇ। ਪਰ ਇਲੈਕਸ਼ਨ ਜਿੱਤ ਜਾਣਾ ਜਾਂ ਇਲੈਕਸ਼ਨ ਹਾਰ ਜਾਣਾ, ਕੋਈ ਜਿੱਤ ਹਾਰ ਨਹੀਂ ਹੁੰਦੀ। ਜਿਹੜਾ ਬੰਦੇ ਦੀ ਜ਼ਮੀਰ ਨਾ ਹਾਰੇ, ਜਿਹੜੇ ਬੰਦੇ ਦਾ ਮਨ ਨਾ ਹਾਰੇ। ਅਸੀਂ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਅਸੀਂ ਅੱਜ ਵੀ ਚੜ੍ਹਦੀ ਕਲਾ 'ਚ ਹੈ। ਜਦੋਂ ਮੇਅਰ ਸਾਹਿਬ ਦੀ ਚੋਣ ਹੋਈ, ਉਦੋਂ ਵੀ ਸਾਰੀ ਕਾਂਗਰਸ ਇਕੱਠੀ ਸੀ, ਚਾਹੇ 10 ਸੀ, ਚਾਹੇ 12 ਸੀ, ਚਾਹੇ 15 ਸੀ, ਚਾਹੇ 18 ਸੀ, ਚਾਹੇ 11 ਸੀ। ਜਦੋਂ ਸੀਨੀਅਰ ਡਿਪਟੀ ਮੇਅਰ ਅਸ਼ੋਕ ਪ੍ਰਧਾਨ ਨੂੰ ਲਾਇਆ, ਉਦੋਂ ਵੀ ਇਕੱਠੇ ਸੀ। ਅੱਜ ਵੀ ਅਸੀਂ ਇਕੱਠੇ ਆ ਤੇ ਗਾਂਹ ਵੀ ਅਸੀਂ ਸਰਕਾਰਾਂ ਨਾਲ ਡਟ ਕੇ ਮੁਕਾਬਲਾ ਕਾਂਗਰਸ ਕਰਦੀ ਰਹੂਗੀ। ਚੜ੍ਹਦੀ ਕਲਾ 'ਚ ਹਾਂ, ਚੜ੍ਹਦੀ ਕਲਾ 'ਚ ਰਹਾਂਗੇ, ਡਟ ਕੇ ਮੁਕਾਬਲਾ ਕਰਾਂਗੇ।
ਪਰ ਅੱਜ ਕਿਹਾ ਗਿਆ ਕਿ ਉੱਥੇ ਸਰਬਸੰਮਤੀ ਹੋ ਗਈ।
ਕੋਈ ਸਰਬਸੰਮਤੀ ਨਹੀਂ ਹੋਈ। 41 ਬੰਦੇ ਇਕੱਠੇ ਹੋਏ ਸੀ ਉੱਥੇ। 41 ਚੋਂ 30 ਬੰਦਿਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਵੀ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ। ਅਸੀਂ ਆਪਣਾ ਪ੍ਰਸਤਾਵ ਵਾਪਸ ਲੈ ਲਿਆ। ਸਾਡੇ ਸੀਨੀਅਰ ਲੀਡਰਸ਼ਿਪ ਜੋ ਅੰਦਰ ਸੀ, ਉਹਨਾਂ ਦੇ ਕਹਿਣ ਤੇ ਅਸੀਂ ਆਪਣਾ ਨਾਮ ਵਾਪਸ ਲਿਆ, ਅਸੀਂ ਆਪਦਾ ਬਾਹਰ ਆ ਗਏ।
ਜਿਹੜਾ ਆਪੋਜੀਸ਼ਨ ਦੇ ਵਿੱਚ ਹੈ, ਉਹ ਕਿਹੜੀ ਉਸ ਨਾਲ ਸੰਬੰਧਿਤ ਨੇ? ਤੁਸੀਂ ਕਿਹਾ ਨਾ ਵੀ
ਉਹ ਤਾਂ ਜੀ ਜੇ ਮੈਂ ਹੁਣ ਇਹ ਗੱਲ ਕਰਾਂ ਜੀ, ਜੇ ਮੈਂ ਸੀਨੀਅਰ ਡਿਪਟੀ ਮੇਅਰ ਬਣਨਾ ਹੁੰਦਾ, ਚਾਰ ਚਾਰ ਘਰ ਬਦਲ ਕੇ ਤਾਂ ਮੈਂ ਕਦੋਂ ਦਾ ਹੀ ਬਣ ਜਾਂਦਾ। ਪਰ ਮੇਰੇ ਐ ਨਾ ਕਰੋ, ਉਹ ਸਾਡੇ ਭਰਾ ਨੇ, ਪ੍ਰਮਾਤਮਾ ਉਹਨਾਂ ਨੂੰ ਵਧਾਈਆਂ ਬਹੁਤ ਬਹੁਤ, ਰਾਜੀ ਖੁਸ਼ੀ ਰਹਿਣ। ਪਰ ਮੈਂ ਆਪਦੀ ਕਾਂਗਰਸ ਪਾਰਟੀ ਦੇ ਨਾਲ ਹਾਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਸਾਰੀ ਲੀਡਰਸ਼ਿਪ ਅੱਜ ਹਰਵਿੰਦਰ ਲੱਡੂ ਦੇ ਮੋਢੇ ਤੇ ਹੱਥ ਰੱਖ ਕੇ ਖੜੀ ਹੈ ਔਰ ਪਰਸੋਂ ਦਾ ਮੈਨੂੰ ਕਹਿ ਰਹੀ ਹੈ ਵੀ ਕਿਸੇ ਗੱਲ ਦੀ ਪਰਵਾਹ ਨਾ ਕਰੀਂ, ਗੱਡੀ ਚਾਹੀਦੀ ਹੈ ਗੱਡੀ ਚੱਕ, ਜੇ ਕਿਤੇ ਬੈਠਣਾ 10 ਭਰਾ ਲੈ ਕੇ ਬਹਿ ਜਾ। ਮੈਂ ਨਾ, ਆਪਾਂ ਨਾ ਕਿਸੇ ਨੂੰ ਚਾਹ ਪਿਆਉਣੀ, ਨਾ ਰੋਟੀ ਖਵਾਉਣੀ, ਨਾ ਕਿਸੇ ਨੂੰ ਲਾਲਚ ਦੇਣਾ, ਸਿਰਫ ਤੇ ਸਿਰਫ ਸੰਵਿਧਾਨ ਦੇ ਉੱਤੇ ਪਹਿਰਾ ਦੇਣਾ। ਸੰਵਿਧਾਨ ਤੇ ਪਹਿਰਾ ਦੇ ਕੇ ਆਏ ਆ। ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਕਾਂਗਰਸ ਪਾਰਟੀ ਆ।
ਸਰ, ਕੀ ਕਹੋਗੇ ਅੱਜ? ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਬਹੁਤ ਬਹੁਤ।
Thank you sir.
ਕਿਸ ਤਰ੍ਹਾਂ ਦੀ ਚੋਣ ਰਹੀ ਅੱਜ ਦੀ?
ਚੋਣ ਦੇ ਸੰਬੰਧ ਵਿੱਚ ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਸੀ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸਾਡੇ ਮੇਅਰ ਸਾਹਿਬ ਦਾ, ਪ੍ਰਧਾਨ ਅਮਰਜੀਤ ਮਹਿਤਾ ਜੀ ਦਾ, ਸਾਰੀ ਪਾਰਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜੋ ਮੈਨੂੰ ਅੱਜ ਮਾਣ ਤੇ ਸਨਮਾਨ ਮਿਲਿਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਉਹ ਕਿਤੇ ਵੀ ਉਹ ਵਿਸ਼ਵਾਸ ਉਹਨਾਂ ਦਾ ਟੁੱਟਣ ਨਹੀਂ ਦੇਵਾਂਗੇ। ਸ਼ਹਿਰ ਦੇ ਕੰਮ ਲਈ ਜੋ ਵੀ ਮੇਅਰ ਸਾਹਿਬ ਡਿਊਟੀ ਲਾਉਣਗੇ, ਤਨ ਮਨ ਨਾਲ ਨਿਭਾਈ ਜਾਊਗੀ।
ਅੱਛਾ, ਕੋਈ ਅੰਦਰ ਵਿਰੋਧ ਕਿਸੇ ਤਰੀਕੇ ਦਾ?
ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਸਾਰਿਆਂ ਨੇ ਕਾਂਗਰਸ ਪਾਰਟੀ ਦੇ ਉਹਨਾਂ ਦਾ ਕੈਂਡੀਡੇਟ ਵਾਪਸ ਲੈ ਕੇ ਤੇ ਸਾਨੂੰ ਸਮਰਥਨ ਦਿੱਤਾ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੋਈ ਵੀ ਕੌਂਸਲਰ ਹੋਵੇ, ਅਸੀਂ ਹਰੇਕ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਸਾਰੇ ਸ਼ਹਿਰ ਦੀ ਹੈ।
ਜ਼ਿੰਮੇਵਾਰੀ ਭਾਜੀ ਕਿੰਨੀ ਵੱਧ ਗਈ ਹੁਣ ਤੁਹਾਡੀ?
ਜੋ ਮੇਅਰ ਸਾਹਿਬ ਡਿਊਟੀ ਲਾਉਣਗੇ, ਉਸ ਨੂੰ ਤਨ ਮਨ ਨਾਲ ਨਿਭਾਇਆ ਜਾਵੇਗਾ।
ਕਿ ਆਪਾਂ ਨੂੰ ਨਵੇਂ ਸੀਨੀਅਰ ਡਿਪਟੀ ਮੇਅਰ ਚੁਣੇ ਗਏ ਨੇ ਸ਼ਾਮ ਲਾਲ ਜੈਨ ਜੀ। ਬਹੁਤ ਹੀ ਮਿਹਨਤੀ ਇਨਸਾਨ ਨੇ। ਇਹਨਾਂ ਦੇ ਬਾਰੇ ਇਹਨਾਂ ਦੇ ਏਰੀਏ 'ਚ ਜਿੰਨੀ ਵਾਰੀ ਵੀ ਅਸੀਂ ਪੁੱਛਿਆ ਤੇ ਬਹੁਤ ਹੀ ਪੋਜ਼ਿਟਿਵ ਸਾਨੂੰ ਰਿਸਪੌਂਸ ਆਇਆ। ਉਮੀਦ ਕਰਦਾ ਉਸੇ ਪੋਜ਼ਿਟਿਵਿਟੀ ਨਾਲ ਤੇ ਅਣਥੱਕ ਮਿਹਨਤ ਕਰਕੇ ਸ਼ਹਿਰ ਦੇ ਵਿਕਾਸ ਦੇ ਵਿੱਚ ਵੀ ਓਨਾ ਹੀ ਯੋਗਦਾਨ ਤੇ ਸਹਿਯੋਗ ਪਾਉਣਗੇ। ਤੇ ਇਸੇ ਮਿਹਨਤ ਨੂੰ ਦੇਖਦੇ ਹੋਏ ਸਾਡੀ ਸਾਰੀ ਕਾਉਂਸਲਰਸ ਦੀ ਟੀਮ ਨੇ ਅਨਅਪੋਜ਼ਡ ਜੋ ਹੈ ਸ਼ਾਮ ਲਾਲ ਜੈਨ ਜੀ ਨੂੰ ਸੀਨੀਅਰ ਡਿਪਟੀ ਮੇਅਰ ਚੁਣਿਆ।
ਅੱਛਾ, ਕਿੰਨੀਆਂ ਵੋਟਾਂ ਇਹਨਾਂ ਨੂੰ ਪਈਆਂ?
42 ਕਾਉਂਸਲਰਸ ਉੱਥੇ ਮੌਜੂਦ ਸੀਗੇ। ਉਹਨਾਂ ਦੇ ਵਿੱਚੋਂ 30 ਕਾਉਂਸਲਰਸ ਨੇ ਪਹਿਲਾਂ ਜੈਨ ਸਾਹਿਬ ਨੂੰ ਵੋਟ ਪਾਈ। ਉਸ ਤੋਂ ਬਾਅਦ ਕਾਂਗਰਸ ਦੇ ਜੋ ਉਮੀਦਵਾਰ ਸੀਗੇ ਸਰਦਾਰ ਲੱਡੂ ਜੀ, ਉਹਨਾਂ ਨੇ ਆਪਦਾ ਜੋ ਕੈਂਡੀਡੇਚਰ ਹੈ ਉਹ ਵਾਪਸ ਲਿੱਤਾ।